ਹਾਂਜੀ, ਕੀ ਹਾਲ ਚਾਲ ਹੈ ਜੀ? ਤੇ ਆਪਾਂ ਤੁਹਾਨੂੰ canada ਦੀਆਂ ਗਲੀਆਂ ਗਲੀਆਂ ਦੇ ਨਾਲ ਨਾਲ ਬਾਈ ਜੀ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਬਾਈ india ਦੀ ਪੜ੍ਹਾਈ ਬਾਰੇ ਤੇ canada ਦੀ ਪੜ੍ਹਾਈ ਬਾਰੇ ਵੀ ਕੀ ਵੱਖਰਾ ਇਹਨਾਂ ਦੇ ਵਿੱਚ, ਹਨਾ। ਤੇ ਪਹਿਲਾਂ ਆਪਾਂ ਬਾਈ ਗੱਲ ਕਰਦੇ ਹਾਂ india ਦੀ ਪੜ੍ਹਾਈ ਬਾਰੇ। ਜੇ india ਦੀ ਪੜ੍ਹਾਈ ਦੀ ਗੱਲ ਕਰੀਏ ਬਾਈ ਵੀ ਕੋਸ਼ਿਸ਼ ਤਾਂ ਇਹੀ ਹੁੰਦੀ ਆ ਵੀ ਆਪਣਾ ਟੀਚਰ ਵੀ ਇਹੀ ਕਹਿੰਦਾ ਯਾਰ ਪੜ੍ਹ ਲਓ, ਕੋਈ ਨੌਕਰੀ ਲੱਗ ਜਾਓ ਜੇ। ਆਪਣਾ ਮਾਂ ਪਿਓ ਬਾਈ ਉਹ ਇਹੀ ਕਹਿੰਦਾ ਵੀ ਯਾਰ ਪੜ੍ਹ ਲਓ, ਕੋਈ ਨੌਕਰੀ ਲੱਗ ਜਾਓਗੇ। ਪਰ ਸਿੱਟੇ 'ਤੇ ਬਾਈ ਅਖੀਰ ਨੂੰ ਇਹੀ ਨਿਕਲਿਆ ਜਾਂਦਾ ਹੈਗਾ ਵੀ ਜਿਹੜੀ india ਦੀ ਪੜ੍ਹਾਈ ਆ ਉਹ ਆਪਾਂ ਨੂੰ ਸਿਰਫ ਇੱਕ ਨੌਕਰ ਹੀ ਜਿਹੜਾ ਬਣਾਉਣਾ ਉਹੀ ਜਿਹੜਾ ਏਮ ਲੈ ਕੇ ਚੱਲਦੀ ਹੈ ਨਾ। ਕਿਉਂਕਿ ਸਰਕਾਰਾਂ ਦੁਆਰਾ ਵੀ ਇਹੀ ਪ੍ਰਮੋਟ ਕੀਤਾ ਜਾਂਦਾ, ਪੜ੍ਹੋ ਨੌਕਰੀ ਮਿਲੂਗੀ, ਹੈ ਨਾ, ਪੜ੍ਹੋ ਨੌਕਰੀ ਮਿਲੂਗੀ। ਅਤੇ ਜ਼ਿਆਦਾਤਰ ਜਿਹੜਾ india ਦੇ ਵਿੱਚ ਸਿਸਟਮ ਆ ਉਹ ਆਪਾਂ ਨੂੰ ਸਿਰਫ ਇੱਕ ਨੌਕਰ ਤਿਆਰ ਕਰਨਾ ਹੀ ਬਣਿਆ ਪਿਆ। ਤੁਸੀਂ ਹਾਈ ਲੈਵਲ ਦੀ ਪੜ੍ਹਾਈ ਦੀ ਗੱਲ ਕਰੋਗੇ ਤਾਂ ਇਹੀ ਹੁੰਦਾ ਵੀ ਵੱਧ ਤੋਂ ਵੱਧ ਕੀ ਕਰੋਗੇ, ਚਲੋ ਜੀ ਡੀ ਸੀ ਬਣ ਜਾਂਗੇ, ਹੈ ਨਾ। ਪਰ ਇੱਕ ਜਿਵੇਂ ਕਹਿ ਦਈਏ ਡੀ ਸੀ ਵੀ ਤਾਂ ਨੌਕਰ ਹੀ ਹੁੰਦਾ, ਹੈ ਨਾ। ਅਤੇ ਜੇ ਹੁਣ ਗੱਲ ਕਰੀਏ ਬਾਈ ਜੀ canada ਦੀ ਪੜ੍ਹਾਈ, canada ਦੀ ਪੜ੍ਹਾਈ ਬਾਈ ਜੀ ਜੇ ਤਾਂ ਹੁਣ ਉੱਚੇ ਲੈਵਲ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਉਹ ਬਾਈ ਨਾ ਮਾਤਰ ਹੀ ਆ, ਜਵਾਕ ਪੜ੍ਹਨਾ ਵੀ ਨਹੀਂ ਚਾਹੁੰਦੇ, ਕਿਉਂਕਿ ਇੱਥੇ ਜ਼ਿਆਦਾਤਰ ਆ ਜਿਹੜਾ ਉਹ ਕੰਮ ਨੂੰ ਪ੍ਰਮੋਟ ਕੀਤਾ ਜਾਂਦਾ, ਇੱਥੇ ਪੜ੍ਹਾਈ ਨੂੰ ਪ੍ਰਮੋਟ ਨਹੀਂ ਕੀਤਾ ਜਾਂਦਾ। ਇੱਥੇ ਬਸ ਸਿਰਫ ਇਹ ਸਿਖਾਇਆ ਜਾਂਦਾ ਬਾਈ ਜੀ ਹੁਣ ਤੁਸੀਂ ਹੋ ਗਏ ਆ ਸੋਲਾਂ ਸਾਲ ਦੇ, ਅਤੇ ਸੋਲਾਂ ਸਾਲ ਤੋਂ ਬਾਅਦ ਤੁਸੀਂ ਸੈਲਫ ਡਿਪੈਂਡ ਆ, ਤੁਹਾਨੂੰ ਪੈਸੇ ਦੀ ਲੋੜ ਆ ਅਤੇ ਤੁਸੀਂ ਕੰਮ ਕਰੋ, ਹੈ ਨਾ। ਅਤੇ ਕੰਮ ਚਾਹੇ ਉਹ ਕੋਈ ਵੀ ਹੋਵੇ, ਫਿਰ ਜਵਾਕ ਬਾਈ ਇੱਥੋਂ ਦੇ ਕਰਦੇ ਆ। ਅਤੇ ਇਹੀ ਇੱਕ ਕਾਰਨ ਵੀ ਹੈਗਾ ਬਾਈ canada ਦੇ ਵਿੱਚ ਸਾਰਿਆਂ ਨਾਲੋਂ ਵੱਡੇ ਪੱਧਰ 'ਤੇ ਜਿਹੜੀ ਘਾਟ ਪਾਈ ਜਾਂਦੀ ਉਹ ਡਾਕਟਰੀ ਲਾਈਨ ਦੀ, ਕਿਉਂਕਿ ਬਾਈ ਕੋਈ ਇੱਥੇ ਪੜ੍ਹਨਾ ਨਹੀਂ ਚਾਹੁੰਦਾ। ਹਰੇਕ ਬੰਦਾ ਸੋਲਾਂ ਸਤਾਰਾਂ ਸਾਲ ਦਾ ਹੁੰਦਾ ਅਤੇ ਚਲੋ ਜੀ ਕਹਿ ਦਿੰਦਾ ਬਈ ਹੁਣ ਆਪਾਂ ਕੰਮ ਕਰਨ ਲੱਗ ਜਾਈਏ, ਬਸ ਹੁਣ ਆਪਾਂ ਕੰਮ ਦੀ ਏਜ ਹੋ ਗਈ ਹੈ ਨਾ। ਅਤੇ ਕੀ ਹੋਏਗਾ, ਜਿਹੜੇ ਕਾਲਜ ਆ, ਕਾਲਜ ਵੀ ਕੋਈ ਕੁਆਲਿਟੀ education ਪ੍ਰੋਵਾਈਡ ਨਹੀਂ ਕਰਦੇ ਹੈਗੇ, ਜਿਵੇਂ ਆਪਣੇ ਹੁੰਦਾ ਵੀ ਬੱਚਾ ਜਾਂਦਾ ਹੈਗਾ ਅਤੇ ਪੜ੍ਹਾਈ ਵਗੈਰਾ ਕਰਦਾ ਹੈ ਨਾ ਆਪਦੀ। ਅਤੇ ਇੱਥੇ ਬਈ ਉੱਦਾਂ ਕੁਆਲਿਟੀ education ਨਹੀਂ ਮਿਲਦੀ ਹੈਗੀ। ਇੱਥੇ ਬੱਚੇ ਜਾਂਦੇ ਆ ਵੱਧ ਤੋਂ ਵੱਧ ਵੀਹ ਵੀਹ ਲੱਖ ਰੁਪਈਆ ਫੀਸਾਂ ਭਰੀਆਂ ਹੁੰਦੀਆਂ, ਜਾਂ ਤਾਂ ਦੋ ਦਿਨ ਜਾਂਦੇ ਆ ਬਈ, ਜਾਂ ਫਿਰ ਇੱਕ ਅੱਧਾ ਦਿਨ ਕੁਆ ਮਤਲਬ ਕਿ ਲਾ ਲੈਂਦੇ ਹੈਗੇ ਆ ਲੈਪਟੋਪ 'ਤੇ ਕਲਾਸਾਂ। ਬਸ ਇੱਦਾਂ ਜਿਹਾ ਕਰਕੇ ਕਰਾ ਕਰਦੇ ਕਰਾਉਂਦੇ ਬਾਈ ਦੋ ਸਾਲ ਦੀ ਪੜ੍ਹਾਈ ਕਰਾਉਣ ਤੋਂ ਬਾਅਦ ਚਲੋ ਜੀ ਕਹਿ ਦਿੰਦੇ ਬਾਈ ਜੀ ਹੁਣ ਤੁਸੀਂ ਗ੍ਰੈਜੂਏਸ਼ਨ ਹੋ ਗਏ ਆ, ਹੁਣ ਤੁਹਾਡਾ ਵਰਕ ਪਰਮਿਟ ਮਿਲੂਗਾ, ਹੁਣ ਵਰਕ ਕਰ ਲਓ। ਅਤੇ ਇਹੋ ਜਿਹੇ ਹਾਲਾਤਾਂ ਬਾਈ ਵੀ ਜੇ ਕੁੱਲ ਮਿਲਾ ਕੇ ਕਹੀਏ ਵੀ ਥੋੜ੍ਹਾ ਜਿਹਾ ਇੰਡੀਅਨ education ਦੇ ਸਿਸਟਮ ਇਹੀ ਘਾਟ ਹੈਗੀ ਆ। ਆਪਣੇ ਕੋਲ ਪੋਸੀਬਿਲਿਟੀਆਂ ਬਹੁਤ ਹੈਗੀਆਂ, ਉਹ ਵੀ ਬਾਈ ਜੀ ਇੱਥੇ ਆ ਕੇ ਪਤਾ ਲੱਗਦੀਆਂ ਹੈਗੀਆਂ। ਅਤੇ india ਹੁੰਦੇ ਤਾਂ ਹੋ ਸਕਦਾ ਸਾਨੂੰ ਵੀ ਇਹਨਾਂ ਗੱਲਾਂ ਦਾ ਨਾ ਪਤਾ ਲੱਗਦਾ।
ਪੋਸੀਬਿਲਿਟੀਆਂ ਬਹੁਤ ਹੈਗੀਆਂ, ਬਟ ਥੋੜ੍ਹਾ ਜਿਹਾ ਉਹਨਾਂ ਪੋਸੀਬਿਲਿਟੀਆਂ ਨੂੰ ਸਮਝਣ ਦੀ ਲੋੜ ਹੈਗੀ ਆ ਵੀ ਤੁਸੀਂ ਨੌਕਰੀ ਵਾਲੇ ਪਾਸੇ ਨੂੰ ਜਾਣਾ ਹੈਗਾ ਤੇ ਜਾਂ ਆਪਦੀ ਤੁਸੀਂ ਇਨਵੈਸਟਮੈਂਟ ਕਰਕੇ ਕੋਈ ਆਪਦਾ ਬਿਜ਼ਨਸ ਖੜ੍ਹਾ ਕਰਨਾ ਹੈਗਾ। ਤੇ ਬਿਜ਼ਨਸ ਬਾਈ india ਦੇ ਵਿੱਚ ਵੀ ਖੜ੍ਹੇ ਹੋ ਜਾਂਦੇ ਆ। ਕੰਪੀਟੀਸ਼ਨ ਦੀਆਂ ਗੱਲਾਂ ਕਰੀਏ, ਕੰਪੀਟੀਸ਼ਨ ਇੱਥੇ ਵੀ ਹੈਗੇ ਅਤੇ ਕੰਪੀਟੀਸ਼ਨ india ਦੇ ਵਿੱਚ ਵੀ ਹੈਗੇ ਆ, ਹੈ ਨਾ। ਤੇ ਗੱਲ ਹੈਗੀ ਆਪਣੇ ਸਮਝ ਦੀ, ਉਹਨੂੰ ਆਪਾਂ ਕਿੱਧਰ ਨੂੰ ਲੈ ਕੇ ਜਾਂਦੇ ਹਾਂ ਜਾਂ ਕਿੱਧਰ ਨੂੰ ਨਹੀਂ ਲੈ ਕੇ ਜਾਂਦੇ। ਤੇ ਇੱਦਾਂ ਦੀਆਂ ਗੱਲਾਂ ਬਾਤਾਂ ਬਾਈ ਇੱਥੇ ਪੜ੍ਹਾਈ ਨੂੰ ਲੈ ਕੇ ਹੈਗੀਆਂ ਨੇ।